ਸਿਤ ਮਨ ਪਾਵੈ।
ਸਾਧ ਕੈ ਸੰਗ ਮਾਇਆ ਤੇ ਭਿੰਨ।
ਸਾਧ ਸੰਗ ਨਾਨਕ ਪ੍ਰਭ ਸੁ ਪ੍ਰਸੰਨ।
ਸਾਧ ਸੰਗ ਦਸਵਾਨ ਸਭ ਮੀਤ।
ਸਾਧੂ ਕੈ ਸੰਗ ਮਹਾ ਪੁਨੀਤ।
ਸਾਧ ਸੰਗ ਕਿਸ ਸਿਉ ਨਹੀਂ ਬੈਰ।
ਸਾਧ ਕੈ ਸੰਗ ਨ ਬੀਗਾ ਪੈਰ।
ਸਾਧ ਕੇ ਸੰਗ ਨਾਹੀ ਕੋ ਮੰਦਾ।
ਸਾਧ ਸੰਗ ਜਾਣੈ ਪਰਮਾਨੰਦਾ।
ਸਾਧ ਕੇ ਸੰਗ ਨਾਹੀ ਕੋ ਤਾਪ।
ਸਾਧ ਕੇ ਸੰਗ ਤਜੈ ਸਭ ਆਪ।
ਪਾਰਬ੍ਰਹਮ ਰੰਗ ਰਾਤਾ।
ਜਨ ਜਨ ਮਹਿ ਪਾਰਬ੍ਰਹਮ।
ਏਕੇ ਆਪ ਨਹੀਂ ਕਿਛ ਭਰਮ।
ਸਹਸ ਸਿਆਣਪ ਲਇਆ ਨ ਜਾਈਐ।
ਨਾਨਕ ਐਸਾ ਗੁਰ ਵਡਭਾਗੀ ਪਾਈਐ।
ਸਫਲ ਦਰਸ਼ਨ ਪੇਖਤ ਪੁਨੀਤ।
ਪਰਸਤ ਚਰਨ ਗਤ ਨਿਰਮਲ ਰੀਤ।
ਕੀਰਤ ਸੰਗ ਰਾਮ ਗੁਣ ਰਵੇ।
ਪਾਰਬ੍ਰਹਮ ਕੀ ਦਰਗਹ ਗਵੇ।
ਸ਼ੰਕਰ ਬਚਨ ਕਰਨ ਅਘਾਨੇ।
ਜਨਮ ਮਰਨ ਦੁਖ ਭਰਮ ਗਿਆ।
ਸੁਨੀ ਸਰਧਾ ਸਭ ਪੂਰੀ।
ਪ੍ਰਭ ਰਹਾ ਸਤ ਸੰਗ ਹਜੂਰੀ।
ਸਦਾ ਸਾਥ ਤਿਨ ਲੀਆ ਮਿਲਾਏ।
ਨਾਨਕ ਭਗਤੀ ਨਾਮ ਸਮਾਏ।
ਸੋ ਕਿਉ ਬਿਸਰੈ ਜੇ ਘਾਲ ਨ ਭਾਨੈ।
ਸੋ ਕਿਉ ਬਿਸਰੈ ਜੇ ਕੀਆ ਜਾਣੈ।
ਸੋ ਕਿਉ ਬਿਸਰੈ ਜਿਨ ਸਭ ਕਿਛ ਦੀਆ।
ਸੋ ਕਿਉ ਬਿਸਰੈ ਜੇ ਜੀਵਨ ਜੀਆ।
ਸੋ ਕਿਉ ਬਿਸਰੈ ਜੇ ਅਗਨ ਮਹਿ ਰਾਖ।
ਗੁਰ ਪ੍ਰਸਾਦ ਕੋ ਬਿਰਲਾ ਲਾਖੈ।
ਸੋ ਕਿਉ ਬਿਸਰੈ ਜੇ ਬਿਖਤੇ ਕਾਢੈ।
ਜਨਮ ਜਨਮ ਕਾ ਟੂਟਾ ਗਾਢੈ।
ਗੁਰ ਪੂਰੈ ਤਤ ਇਹ ਬੁਝਾਇਆ।
ਪ੍ਰਭ ਆਪਣਾ ਨਾਮ
ਆਵੇ ਹਰ ਪ੍ਰਭ ਚੀਤ, ਜਨਮ ਮਰਨ ਤਾ ਕਾ ਦੂਖ ਨਿਵਾਰੇ। ਦੁਰਲਭ ਦੇਹ ਤਤਕਾਲ ਉਧਾਰੇ। ਨਿਰਮਲ ਸੋਭਾ ਅੰਮ੍ਰਿਤ ਤਾ ਕੀ ਬਾਣੀ, ਏਕ ਨਾਮ ਮਨ ਮਾਹਿ ਸਮਾਣੀ। ਦੂਖ ਰੋਗ ਬਿਨਸੈ ਭੈ ਭਰਮ, ਸਾਧ ਨਾਮ ਨਿਰਮਲ ਤਾ ਕੇ ਕਰਮ। ਸਭ ਤੇ ਊਚ ਤਾ ਕੀ ਸੋਭਾ ਬਾਣੀ, ਨਾਨਕ ਏਹ ਗੁਣ ਨਾਮ ਸੁਖ ਮਾਣੀ। ਸਭ ਤੇ ਊਚ ਤਾ ਕੀ ਸੋਭਾ ਬਾਣੀ, ਨਾਨਕ ਏਹ ਗੁਣ ਨਾਮ ਸੁਖ ਮਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਭੇਟੋ, ਜਿਸ ਦੀਆਂ ਇਹ ਵਡਿਆਈਆਂ। ਕਹੇ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਪੰਚ ਸਿਮਰਤਿ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ, ਕਲਾ ਜਿਤ ਘਰ ਧਾਰਿਆ। ਪੰਚ ਦੂਤ ਤੁਧ ਵਸ ਕੀਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹਰ ਐਤਵਾਰ ਦੀ ਤਰ੍ਹਾਂ ਜੋ ਅਕੈਡਮੀ ਦੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਚੱਲਦੇ ਆ, ਸੋ ਉਪਰੰਤ ਸ਼ਰਦਾਈਆਂ ਦੇ ਰਗੜੇ ਲੱਗ ਰਹੇ ਆ ਸਾਰੇ ਸਿੰਘਾਂ ਵਾਸਤੇ। ਸੋ ਸਿੰਘ ਆਪਣੇ ਲੱਗੇ ਆ ਅਕੈਡਮੀ ਦੇ, ਸ਼ਰਦਾਈਆਂ ਦੇ ਰਗੜੇ ਲੱਗ ਰਹੇ ਆ। ਸੋ ਸ਼ਰਦਾਈਆਂ ਦੇ ਰਗੜੇ ਤਿਆਰ ਹੋ ਚੁੱਕੇ ਆ, ਆਪਣੇ ਸਿੰਘ ਲੱਗੇ ਆ। ਖੁਸ਼ਹਾਲ ਸਿੰਘ ਜੀ ਵਰਤਾਉਣਗੇ ਹੁਣ ਸਾਰੇ ਸਿੰਘਾਂ ਨੂੰ। ਇਹ ਬੈਠੇ ਆ ਸਾਰੇ ਸਿੰਘ।